ਹਾਂਜੀ, ਰਿਸ਼ਤਾ ਹੈ ਜੀ ਆਪਣੇ ਕੋਲੇ ਅੱਜ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਜਨਮ ਚੁਰਾਨਵੇਂ ਦਾ, ਹਾਈਟ ਹੈ ਜੀ ਪੰਜ ਚਾਰ। ਸਟੱਡੀ ਲੜਕੀ ਨੇ ਕੀਤੀ ਹੈ ਪੰਜਾਬੀ 'ਚ M A, M S C, fashion designer। ਦੋ ਭੈਣ ਭਰਾ ਨੇ ਇਹ। ਭਰਾ ਇਹਦਾ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਮੰਮੀ ਡੈਡੀ ਦਾ ਵੀ ਇਹਨਾਂ ਦੀ ਦਾ ਵੀਜ਼ਾ ਲੱਗਿਆ ਹੋਇਆ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ। ਲੜਕੀ ਨੂੰ ਜ਼ਮੀਨ ਅੱਠ ਦਸ ਕਿੱਲਿਆਂ ਤੱਕ ਜ਼ਰੂਰ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਫਾਈਲ ਨੰਬਰ ਪੰਜ ਸੌ ਪਚਾਸੀ ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।